ਮੇਰੇ ਵੱਲੋਂ ਵੀ ਤੁਹਾਨੂੰ, ਤੁਹਾਡੇ ਚੈਨਲ ਨੂੰ, ਤੁਹਾਡੇ ਸਾਰੇ ਟੀਮ ਵਰਕ ਨੂੰ ਜਿਹੜਾ ਕਰਦੇ ਆ, ਉਹਨਾਂ ਸਾਰਿਆਂ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪੰਦਰਾਂ ਅਗਸਤ ਤੇ ਤੁਸੀਂ ਅੱਜ ਆਪਣੇ ਦੇਸ਼ ਦੇ ਝੰਡੇ ਨੂੰ ਲਹਿਰਾਉਣ ਵਾਸਤੇ ਸਾਡੇ ਮਿਲਟਰੀ ਦੇ ਬਹੁਤ ਜਵਾਨ, ਉਹਨਾਂ ਨੇ ਅੱਜ ਉਪਰਾਲਾ ਕੀਤਾ ਕਿ ਆਪਾਂ ਪੰਦਰਾਂ ਅਗਸਤ ਦੇ ਦਿਹਾੜੇ ਤੇ, ਮੇਰੇ ਖਿਆਲ 'ਚ ਇੱਥੇ ਪਹਿਲੀ ਵਾਰ ਇੰਜ ਹੋਇਆ ਕਿ ਇਹਨਾਂ ਨੇ ਇੱਥੇ ਆ ਕੇ ਰੌਣਕਾਂ ਲਾਈਆਂ, ਇੱਥੇ ਆਜ਼ਾਦੀ ਦਿਵਸ 'ਤੇ ਆ ਕੇ ਝੰਡਾ ਲਹਿਰਾਉਣ ਦੀ ਰਸਮ ਕੀਤੀ ਹੈ। ਮੈਂ ਸਭ ਨੂੰ ਦਿਲੋਂ ਮੁਬਾਰਕਾਂ ਦਿੰਦਾ।
ਤੇ ਇੱਕ ਪ੍ਰਧਾਨ ਜੀ, ਜਿਸ ਤਰ੍ਹਾਂ ਮਿਊਨਿਸਪਲ ਕਮੇਟੀ ਦੇ ਵਿੱਚ ਹਰ ਸਾਲ ਹੀ ਝੰਡਾ ਚੜਾਇਆ ਜਾਂਦਾ, ਅੱਜ ਵੀ ਜਿਹੜਾ ਆਜ਼ਾਦੀ ਦਾ ਜਿਹੜਾ ਝੰਡਾ ਲਹਿਰਾਇਆ ਗਿਆ।
ਉਹ ਸਾਡਾ ਹਰ ਵਾਰ ਸਾਲ ਦਾ ਹੁੰਦਾ ਰੂਟੀਨ ਦੇ, ਉਹਦੇ 'ਚ ਰੂਟੀਨ ਦੇ ਵਿੱਚ ਖੇਮਕਰਨ ਦੇ ਵਿੱਚ ਜਿਹੜਾ ਝੰਡਾ ਚੜ੍ਹਦਾ ਹੈ, ਉਹ ਇੱਕ ਕਮੇਟੀ ਘਰ ਦਾ ਦਫ਼ਤਰ ਆ। ਉੱਥੇ ਹਰ ਕੋਈ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਜੋ ਕੋਈ ਪ੍ਰਧਾਨ ਹੁੰਦਾ, ਜੇ ਕੋਈ ਈਓ ਜਾਂ ਉਹਨਾਂ ਦੇ ਆਫਿਸਰ ਸਾਹਿਬ, ਜਿੰਨੇ ਵੀ ਜਿਹਦੀ ਵੀ ਡਿਊਟੀ ਲੱਗਦੀ ਆ, ਉਹ ਆਪਣੇ ਝੰਡੇ ਦੀ ਰਸਮ ਕਰਦਾ। ਉਹ ਰਵਾਇਤੀ ਸਾਡਾ ਇੱਕ ਜਗ੍ਹਾ ਜਿੱਥੇ ਅਸੀਂ ਝੰਡੇ ਦੀ ਰਸਮ ਕਰਦੇ।
Thank you,
ਇਸ ਸ਼ੁਭ ਦਿਹਾੜੇ ਜਿਸ ਤਰ੍ਹਾਂ ਪੰਦਰਾਂ ਅਗਸਤ ਤੇ ਕੋਈ ਵਧੀਆ ਜਿਹਾ ਮੈਸੇਜ ਮਤਲਬ ਕਿ ਦੋ ਸਾਰੇ ਮਤਲਬ ਕਿ ਦੁਨੀਆ ਨੂੰ ਜਿਹੜਾ।
ਮੈਸੇਜ ਵੇਖੋ ਜੀ, ਸਾਨੂੰ ਜਿਹੜੀ ਆਜ਼ਾਦੀ ਮਿਲੀ ਹੈ, ਸੌਖਾ ਜਿਹਾ ਲਫ਼ਜ਼ ਆ, ਪੰਦਰਾਂ ਅਗਸਤ ਨੂੰ ਅਸੀਂ ਆਜ਼ਾਦ ਹੋ ਗਏ, ਪਰ ਉਹਦੇ ਪਿੱਛੇ ਕਿੰਨੀਆਂ ਵੱਡੀਆਂ ਘਟਨਾਵਾਂ ਹੋਈਆਂ। ਸਾਡੇ ਇਕੱਲੇ ਇਕੱਲੇ ਦੇਸ਼ ਭਗਤ ਨੇ ਜਾਨ ਦਿੱਤੀ। ਹਜ਼ਾਰਾਂ ਉਹ ਸੀ ਕਿ ਜਿਨ੍ਹਾਂ ਨੇ ਅੰਗਰੇਜ਼ ਹਕੂਮਤ ਨਾਲ ਟਕਰਾ ਕੇ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਸਾਨੂੰ ਆਜ਼ਾਦੀ ਮਿਲੀ। ਪਰ ਉਸ ਆਜ਼ਾਦੀ ਦੇ ਦਿਹਾੜੇ 'ਤੇ ਇੱਕ ਬਹੁਤ ਵੱਡੀ ਦੁਰਘਟਨਾ ਹੋਈ, ਜਿਹਦੇ ਵਿੱਚ ਪਾਰਟੀਸ਼ਨ ਦੇ ਵਿੱਚ ਸਾਡੇ ਬਹੁਤ ਲੋਕ ਵਿਚਾਰੇ ਜਿਹੜੇ ਇੱਧਰੋਂ ਆਉਂਦੇ ਜਾਂਦੇ ਇੱਕ ਦੂਜੇ ਦੇ ਹਮਲੇ ਦੇ ਸ਼ਿਕਾਰ ਹੋ ਗਏ, ਲੱਖਾਂ ਲੋਕਾਂ ਨੇ ਜਾਨਾਂ ਦਿੱਤੀਆਂ ਅਤੇ ਫਿਰ ਸਾਨੂੰ ਆਜ਼ਾਦੀ ਮਿਲੀ। ਸਾਡੇ ਦੋ ਲਫ਼ਜ਼ਾਂ ਦੀ ਗੱਲ ਹੈ ਕਿ ਸਾਨੂੰ ਆਜ਼ਾਦੀ ਮਿਲ ਗਈ, ਪਰ ਆਜ਼ਾਦੀ ਬਹੁਤ ਖੂਨ ਡੋਲ੍ਹ ਕੇ ਮਿਲੀ, ਬਹੁਤ ਕੀਮਤੀ ਆਜ਼ਾਦੀ ਆ। ਇਹ ਆਜ਼ਾਦੀ ਦਾ ਸਹੀ ਜਿਹੜਾ ਇਸਤੇਮਾਲ ਆ, ਉਹ ਤੁਹਾਨੂੰ ਇੱਕ ਰਾਈਟ ਮਿਲਿਆ ਵੋਟ ਦਾ, ਅਤੇ ਵੋਟ ਹੁੰਦਾ ਮਤਦਾਨ, ਮਤ ਦਾ ਦਾਨ, ਯਾਨੀ ਕਿ ਤੁਸੀਂ ਇੱਕ ਦਾਨ ਕਰਨ ਲੱਗੇ ਹੋ, ਉਸ ਇਨਸਾਨ ਨੂੰ ਸਭ ਵੇਖ ਕੇ ਚੁਣ ਕੇ ਕਰੋ। ਜੇ ਤੁਸੀਂ ਸਹੀ ਇਨਸਾਨ ਨੂੰ ਚੁਣ ਕੇ ਕਿਤੇ ਸਰਪੰਚ ਬਣਾਉਂਦੇ ਹੋ, ਕਿਤੇ ਪ੍ਰਧਾਨ ਬਣਾਉਂਦੇ ਹੋ, ਕਿਤੇ ਉਹਨੂੰ ਐਮ ਐਲ ਏ ਬਣਾਉਂਦੇ ਹੋ ਜਾਂ ਉਹਨੂੰ ਐਮ ਪੀ ਬਣਾਉਂਦੇ ਹੋ, ਅਤੇ ਇਹ ਦੇਸ਼ ਦੀ ਸੱਚੀ ਸੁੱਚੀ ਸੋਚ ਜਿਹੜੀ ਆ ਨਾ, ਜਿਹੜੀ ਇੱਥੋਂ ਦੀ, ਜਿਹਦੇ ਕਰਕੇ ਅਸੀਂ ਆਜ਼ਾਦੀ ਲਈ ਸੀ, ਉਹਨੂੰ ਤਾਂ ਅਸੀਂ ਇੱਥੇ ਲਾਗੂ ਕਰ ਸਕਦੇ ਹਾਂ ਜੇ ਸਹੀ ਆਪਾਂ ਇਸਤੇਮਾਲ ਆਜ਼ਾਦੀ ਦਾ ਕਰੀਏ।
thank you.
ਸੂਬੇਦਾਰ ਗੁਰਦੀਪ ਸਿੰਘ, ਅਠਾਈ Punjab ਰੈਜੀਮੈਂਟ।
ਤੇ ਸਰ, ਇਹ ਜਿਹੜਾ ਤੁਸੀਂ ਭਾਰਤ ਦਾ ਝੰਡਾ ਲਹਿਰਾਉਣ ਦੀ ਰਸਮ ਜਿਹੜਾ ਹੌਲਦਾਰ ਸ਼ਹੀਦ ਅਜੀਤ ਸਿੰਘ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ ਵਿਖੇ ਇਹ ਪ੍ਰੋਗਰਾਮ ਕੀਤਾ ਹੈ, ਉਸ ਸਬੰਧ ਵਿੱਚ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਇਹ ਸਾਡੇ ਪੁਰਾਣੇ ਸ਼ਹੀਦ ਆ, ਸਾਡੇ ਬਜ਼ੁਰਗ ਆ, ਜਿਹਨਾਂ ਦੀ ਯਾਦ ਨੂੰ ਮਨਾਉਂਦੇ ਹੋਏ ਅਸੀਂ ਇੱਥੇ ਇਹਨਾਂ ਨੂੰ ਝੰਡਾ ਲਹਿਰਾਇਆ ਜਾਂਦਾ ਹੈ, ਕਿਉਂਕਿ ਇਹ ਪੰਦਰਾਂ ਅਗਸਤ ਨੂੰ ਕੀ ਤਾਂ ਕਿ ਦੇਸ਼ ਦਾ ਆਜ਼ਾਦੀ ਦਿਵਸ ਹੈ। ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ ਅੱਜ ਸਤੱਤਰ ਸਾਲ ਹੋ ਗਏ, ਤਾਂ ਅਸੀਂ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਉਹਦੇ ਸੰਬੰਧ ਵਿੱਚ ਅਸੀਂ ਇੱਥੇ ਇਹਨਾਂ ਨੂੰ ਸ਼ਰਧਾਂਜਲੀ ਇੱਕ ਕਿਸਮ ਦੀ ਦਿੱਤੀ ਗਈ ਹੈ ਸ਼ਹੀਦਾਂ ਨੂੰ, ਅਤੇ ਇਹ ਹਰ ਸਾਲ ਹੀ ਮਨਾਇਆ ਜਾਏਗਾ ਇੱਥੇ। ਜੋ ਵੀ ਨੈਕਸਟ ਸਾਡੀ ਯੂਨਿਟ ਆਏਗੀ, ਉਹ ਵੀ ਇਹੀ ਉਪਕਾਰ ਕਰੇਗੀ ਇੱਥੇ।
Thank you.